ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ਈਡੀ ਵੱਲੋਂ ਇੱਕ ਭ੍ਰਿਸ਼ਟਾਚਾਰ ਕੇਸ ਦੇ ਵਿੱਚ ਕਰੋੜਾਂ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ, ਕੁਰਕ ਕਰ ਦਿੱਤੀ ਗਈ ਹੈ। ਇਹ ਜਾਇਦਾਦ ਕਿਸ ਦੀ ਹੈ? ਦਰਅਸਲ ਇੱਕ ਨਾਇਬ ਤਹਿਸੀਲਦਾਰ ਭ੍ਰਿਸ਼ਟਾਚਾਰ ਮਾਮਲੇ 'ਚ ਅੜਿੱਕੇ ਚੜ੍ਹਿਆ ਸੀ। ਵਿਜੀਲੈਂਸ ਬਿਊਰੋ ਨੇ ਜਾਂਚ ਪੜਤਾਲ ਕੀਤੀ। ਵਿਜੀਲੈਂਸ ਬਿਊਰੋ ਦੀ ਜਾਂਚ ਪੜਤਾਲ ਦੇ ਵਿੱਚ ਪਾਇਆ ਗਿਆ ਕਿ ਕੌਣ-ਕੌਣ ਦੋਸ਼ੀ ਹੈ। ਨਾਇਬ ਤਹਿਸੀਲਦਾਰ ਸਣੇ ਉੱਥੇ ਹੋਰ ਕਈ ਲੋਕ ਆ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਅਧਿਕਾਰੀ, ਇਹ ਵੀ ਦੋਸ਼ੀ ਪਾਏ ਜਾਂਦੇ ਨੇ। ਔਰ ਉਹ 102 ਏਕੜ ਜ਼ਮੀਨ ਦਾ ਮਾਮਲਾ ਸੀ। 102 ਏਕੜ ਜ਼ਮੀਨ ਯਾਨੀ ਕਿ ਉਸ ਦੀ ਜਿਹੜੀ ਉਸ ਵੇਲੇ ਕਮਰਸ਼ੀਅਲ ਕੀਮਤ ਕਰੋੜਾਂ ਰੁਪਏ ਦੇ ਵਿੱਚ ਸੀ। ਉਸ ਦੇ ਜਿਹੜੇ ਤਬਾਦਲੇ ਸੀ, ਸਰਕਾਰੀ ਜਿਹੜੀ ਸ਼ਾਮਲਾਟ ਜ਼ਮੀਨ ਸੀ, ਉਸ ਦੇ ਜਿਹੜੇ ਤਬਾਦਲੇ ਉਹ ਨਿੱਜੀ ਵਿਅਕਤੀਆਂ ਨੂੰ ਲਾਭ ਪਹੁੰਚਾਉਣ ਦੇ ਲਈ ਕਰ ਦਿੱਤੇ ਗਏ। ਤਾਂ ਉਸੇ ਕੇਸ ਦੇ ਵਿੱਚ ਜਦੋਂ ਵਿਜੀਲੈਂਸ ਬਿਊਰੋ ਨੇ ਜਾਂਚ ਪੜਤਾਲ ਕੀਤੀ ਤੇ ਕਾਫੀ ਤੱਥ ਸਾਹਮਣੇ ਆਏ, ਜਿਸ ਦੇ ਵਿੱਚ ਸਰਕਾਰ ਨੂੰ ਵੀ ਚੂਨਾ ਲਾਇਆ ਗਿਆ। ਫਿਰ ਇਹ ਫਾਈਲਾਂ ਈਡੀ ਕੋਲ ਪੁੱਜਦੀਆਂ ਨੇ। ਈਡੀ ਨੇ ਫਿਰ ਇਸ ਮਾਮਲੇ ਦੀ ਤਹਿ ਤੱਕ ਜਾ ਕੇ ਜਾਂਚ ਪੜਤਾਲ ਕੀਤੀ ਤੇ ਹੁਣ 12.31 ਕਰੋੜ ਰੁਪਏ ਦੀ ਜਿਹੜੀ ਆ ਉਹ ਜਾਇਦਾਦ ਜ਼ਬਤ ਕਰ ਲਈ ਗਈ ਹੈ, ਕੁਰਕ ਕਰ ਲਈ ਗਈ ਹੈ। ਇਸ ਵਿੱਚ ਕੌਣ-ਕੌਣ ਸ਼ਾਮਲ ਹੈ, ਇਸ ਦੇ ਬਾਰੇ ਜਿਹੜੀਆਂ ਖਬਰਾਂ ਛਪੀਆਂ ਨੇ ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਹਿੰਦੁਸਤਾਨ ਟਾਈਮਜ਼ ਦੇ ਵਿੱਚ ਛਪੀ ਰਿਪੋਰਟ ਦੱਸਦੀ ਹੈ ਪੱਤਰਕਾਰ ਨਵਰਾਜਦੀਪ ਸਿੰਘ ਦੀ ਕਿ ਜਾਂਚ ਏਜੰਸੀ ਨੇ ਦੇ ਬੁਲਾਰੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਡਾਇਰੈਕਟੋਰੇਟ ਈਡੀ ਨੇ ਮੰਗਲਵਾਰ ਨੂੰ ਮਨੀ ਲਾਂਡਰਿੰਗ ਮਾਮਲੇ ਵਿੱਚ ਸਾਬਕਾ ਮਾਲ ਅਧਿਕਾਰੀਆਂ ਤੇ ਪ੍ਰਾਪਰਟੀ ਡੀਲਰਾਂ ਨਾਲ ਸੰਬੰਧਿਤ 12.31 ਕਰੋੜ ਰੁਪਏ ਦੀ ਜਾਇਦਾਦ ਆ ਜਿਹੜੀ ਉਸ ਨੂੰ ਜ਼ਬਤ ਕੀਤਾ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸਾਬਕਾ ਨਾਇਬ ਤਹਿਸੀਲਦਾਰ barinderpal singh dhoot, ਸਾਬਕਾ ਪਟਵਾਰੀ ਇਕਬਾਲ ਸਿੰਘ ਤੇ ਕੁਝ ਪ੍ਰਾਪਰਟੀ ਡੀਲਰਾਂ ਦੇ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਦੀਆਂ ਜਾਇਦਾਦਾਂ ਨੂੰ ਮੋਹਾਲੀ ਦੇ ਵਿੱਚ ਜਿਹੜੀਆਂ ਨੇ ਕੁਰਕ ਕੀਤੀਆਂ ਗਈਆਂ ਨੇ, ਜ਼ਬਤ ਕੀਤੀਆਂ ਗਈਆਂ ਨੇ। ਚੰਡੀਗੜ੍ਹ ਤੇ ਹੁਸ਼ਿਆਰਪੁਰ ਦੇ ਵਿੱਚ ਕੁਝ ਜਾਇਦਾਦਾਂ ਨੂੰ ਵੀ ਅਟੈਚ ਕੀਤਾ ਗਿਆ। ਹੁਸ਼ਿਆਰਪੁਰ ਦੇ ਵਿੱਚ ਕੁਝ ਮੈਰਿਜ ਪੈਲਸਾਂ ਦੇ ਵਿੱਚ ਵੀ ਇਨਵੈਸਟਮੈਂਟ ਕੀਤੀ ਗਈ ਸੀ ਇਹਨਾਂ ਵੱਲੋਂ ਇਹ 2 ਨੰਬਰ ਦੀ ਕਮਾਈ ਦੀ। ਏਜੰਸੀ ਨੇ ਮਾਰਚ 2021 ਵਿੱਚ ਜਲੰਧਰ ਵਿੱਚ ਮਨੀ ਲਾਂਡਰਿੰਗ ਰੋਕਥਾਮ ਐਕਟ ਹੈ ਜਿਹੜਾ PMLA money laundering ਦਾ ਇਨਫੋਰਸਮੈਂਟ ਕੇਸ ਵਿੱਚ ਜਾਣਕਾਰੀ ਜਿਹੜੀ ਦਿੱਤੀ ਸੀ, ਦਰਜ ਕੀਤੀ ਸੀ। ਇਹ ਮਾਮਲਾ ਮੋਹਾਲੀ ਦੀ ਖਰੜ ਤਹਿਸੀਲ ਦੇ ਪਿੰਡ ਸਿਉਂਕ ਦੀ 102 ਏਕੜ ਸ਼ਾਮਲਾਟ ਜ਼ਮੀਨ ਦੀ ਕਥਿਤ ਤੌਰ ਤੇ ਗੈਰ ਕਾਨੂੰਨੀ ਅਲਾਟਮੈਂਟ ਨਾਲ ਸੰਬੰਧਿਤ ਸੀ। ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਸ 102 ਏਕੜ ਮਹਿੰਗੀ ਜ਼ਮੀਨ ਨੂੰ ਗਲਤ ਢੰਗ ਦੇ ਨਾਲ ਤਬਾਦਲੇ ਕੀਤੇ ਗਏ, ਨਿੱਜੀ ਵਿਅਕਤੀਆਂ ਨੂੰ ਲਾਭ ਪਹੁੰਚਾਏ ਗਏ, ਜਿਸ ਦੇ ਵਿੱਚ ਉਹ ਨਾਇਬ ਤਹਿਸੀਲਦਾਰ ਨੇ, ਪਟਵਾਰੀ ਨੇ ਤੇ ਹੋਰ ਕੁਝ ਲੋਕਾਂ ਦੀ ਮਿਲੀ ਭੁਗਤ, ਜਿਸ ਵਿੱਚ ਪ੍ਰਾਪਰਟੀ ਡੀਲਰ ਵੀ ਮਿਲੇ ਹੋਏ ਸਨ। ਉਹਨਾਂ ਸਾਰਿਆਂ ਨੇ ਇਹ ਘਪਲੇਬਾਜ਼ੀ ਕੀਤੀ, ਹੇਰਾਫੇਰੀ ਕੀਤੀ। ਹੁਣ ਇਹ ਜਾਂਚ ਵਿੱਚ ਪਾਇਆ ਗਿਆ ਕਿ ਮੁਲਜ਼ਮਾਂ ਨੇ ਧੋਖੇ ਨਾਲ ਜ਼ਮੀਨ ਮਾਲਕਾਂ ਦੀ ਪਾਵਰ ਆਫ ਅਟਾਰਨੀ ਹਾਸਲ ਕਰ ਲਈ ਸੀ। ਈਡੀ ਨੇ ਕਿਹਾ ਕਿ ਜਾਂਚ ਦੌਰਾਨ ਇਹ ਵੀ ਪਾਇਆ ਗਿਆ ਕਿ ਮੁਲਜ਼ਮ ਨੇ ਪਾਵਰ ਆਫ ਅਟਾਰਨੀ ਧਾਰਕਾਂ ਦੇ ਬੈਂਕ ਖਾਤਿਆਂ ਤੇ ਨਕਦੀ ਰਾਹੀਂ ਵਿਕਰੀ ਦੀ ਕਮਾਈ ਨੂੰ ਕਿਹੜੇ ਢੰਗ ਦੇ ਨਾਲ ਗਬਨ ਕੀਤਾ। ਅਧਿਕਾਰੀ ਨੇ ਕਿਹਾ ਕਿ ਪੈਸੇ ਮੁਲਜ਼ਮਾਂ ਵਿਚਾਲੇ ਆਪਸ ਵਿੱਚ ਵੰਡੇ ਗਏ, ਸਾਂਝੇ ਕੀਤੇ ਗਏ। ਅੱਗੇ ਵੀ ਜਾਣਕਾਰੀ ਦਿੱਤੀ ਗਈ ਹੈ ਬੁਲਾਰੇ ਦੇ ਵੱਲੋਂ ਕਿ ਪੈਸੇ ਦੀ ਵਰਤੋਂ ਅਚਲ ਜਾਇਦਾਦਾਂ ਦੀ ਖਰੀਦ ਤੇ ਆਪਣੇ ਨਿੱਜੀ ਖਰਚਿਆਂ ਲਈ ਕੀਤੀ ਗਈ। ਜਿਹੜੇ ਪੈਸੇ ਇਸ ਤੋਂ ਕਮਾਏ ਗਏ, ਕੁਝ ਮੈਰਿਜ ਪੈਲਸਾਂ ਵਿੱਚ ਇਨਵੈਸਟਮੈਂਟ ਕੀਤੀ ਗਈ, ਕੋਠੀਆਂ ਪਾਈਆਂ ਗਈਆਂ ਤੇ ਆਪਣੇ ਹੋਰ ਨਿੱਜੀ ਖਰਚੇ ਜਿਹੜੇ ਨੇ ਉਹ ਕਰਨ ਦੇ ਵਾਸਤੇ ਪੈਸਿਆਂ ਦੀ ਵਰਤੋਂ ਕੀਤੀ ਗਈ। ਈਡੀ ਨੇ ਅਪ੍ਰੈਲ 2023 ਵਿੱਚ ਧੂਤ ਨੂੰ ਗ੍ਰਿਫਤਾਰ ਵੀ ਕੀਤਾ ਸੀ, ਜਿਹੜਾ ਕਿ ਨਾਇਬ ਤਹਿਸੀਲਦਾਰ barinderpal singh dhoot ਹੈ। ਈਡੀ ਦੇ ਅੜਿੱਕੇ ਚੜ੍ਹਦਾ ਅਪ੍ਰੈਲ 2023 ਨੂੰ, ਤਾਂ ਉਸ ਸਮੇਂ ਮਾਜਰੀ ਜਿਹੜਾ ਬਲਾਕ ਹੈ ਉੱਥੇ ਉਹ ਤਾਇਨਾਤ ਸੀ ਮੋਹਾਲੀ ਦੇ ਵਿੱਚ ਨਾਇਬ ਤਹਿਸੀਲਦਾਰ ਵਜੋਂ, ਤੇ ਉਸ ਨੂੰ ਫਿਰ ਬਰਖਾਸਤ ਵੀ ਕੀਤਾ ਗਿਆ। 2 ਜੂਨ 2023 ਨੂੰ ਏਜੰਸੀ ਨੇ barinderpal singh dhoot ਦੀ 8 ਕਰੋੜ ਦੀ ਜਾਇਦਾਦ ਨੂੰ ਕੁਰਕ ਕੀਤਾ ਸੀ। ਹੁਣ ਨਾਇਬ ਤਹਿਸੀਲਦਾਰ ਹੋਵੇ ਤੇ ਕਰੋੜਾਂ ਰੁਪਈਆਂ ਦੇ ਵਿੱਚ ਖੇਡ ਰਿਹਾ ਹੋਵੇ, ਇਹ ਕੋਈ ਛੋਟੀ ਗੱਲ ਨਹੀਂ ਸੀ। ਇਸੇ ਕਰਕੇ ਮਨੀ ਲਾਂਡਰਿੰਗ ਦੇ ਕੇਸ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਪਹਿਲਾਂ ਜਾਂਚ ਜਿਹੜੀ ਕੀਤੀ, ਉਸ ਤੋਂ ਬਾਅਦ ਇਹ ਈਡੀ ਕੋਲ ਚਲਿਆ ਜਾਂਦਾ ਹੈ ਤੇ ਉੱਥੇ ਮਨੀ ਲਾਂਡਰਿੰਗ ਦਾ ਕੇਸ ਦਰਜ ਹੋ ਜਾਂਦਾ ਹੈ। ਚਾਰਜ ਸ਼ੀਟ ਤੋਂ ਸਭ ਗੱਲਾਂ ਸਾਹਮਣੇ ਆ ਗਈਆਂ। ਵਿਜੀਲੈਂਸ ਨੇ ਨਾਇਬ ਤਹਿਸੀਲਦਾਰ ਧੂਤ, ਕਾਨੂੰਗੋ ਰਘਬੀਰ ਸਿੰਘ, ਪਟਵਾਰੀ ਇਕਬਾਲ ਸਿੰਘ, ਨੰਬਰਦਾਰ ਗੁਰਨਾਮ ਸਿੰਘ ਤੇ ਪ੍ਰਾਪਰਟੀ ਡੀਲਰ ਸ਼ਾਮ ਲਾਲ ਤੇ ਹੋਰਾਂ ਸਮੇਤ ਦੂਜੇ ਵਿਅਕਤੀਆਂ ਵਿਰੁੱਧ ਇਹ ਕੇਸ ਦਰਜ ਕੀਤਾ ਸੀ। ਧੂਤ ਅਤੇ ਸ਼ਾਮ ਲਾਲ ਵਿਜੀਲੈਂਸ ਬਿਊਰੋ ਜਾਂਚ ਦੇ ਅਨੁਸਾਰ ਮੁੱਖ ਦੋਸ਼ੀ ਪਾਏ ਗਏ। ਨਵੰਬਰ 2022 ਵਿੱਚ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਘਟਨਾ 2017 ਤੋਂ ਸ਼ੁਰੂ ਹੋਈ ਹੈ। ਇਹ ਸਾਰਾ ਮਾਮਲਾ 2017 ਤੋਂ ਸ਼ੁਰੂ ਹੁੰਦਾ ਹੁੰਦਾ 2025 ਤੱਕ ਪਿਛਲੇ 7-8 ਸਾਲਾਂ ਦੇ ਵਿੱਚ ਇਸ ਕੇਸ ਦੇ ਵਿੱਚ ਇੱਥੋਂ ਤੱਕ ਗੱਲਾਂ ਪੁੱਜੀਆਂ ਨੇ ਕਿ ਹੁਣ 12 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਨੂੰ ਜ਼ਬਤ ਕੀਤਾ ਗਿਆ। barinderpal singh dhoot ਮਾਜਰੀ ਬਲਾਕ ਵਿੱਚ ਇੱਕ ਨਾਇਬ ਤਹਿਸੀਲਦਾਰ ਵਜੋਂ ਤਾਇਨਾਤ ਸੀ, ਨੇ ਕਥਿਤ ਤੌਰ ਤੇ ਦੂਜੇ ਮੁਲਜ਼ਮਾਂ ਨਾਲ ਮਿਲੀ ਭੁਗਤ ਕਰਕੇ ਜ਼ਮੀਨ ਦੇ ਜਾਅਲੀ ਦਸਤਾਵੇਜ਼ ਤਿਆਰ ਕੀਤੇ ਤੇ ਆਪਣੇ ਜਾਣ ਪਛਾਣ ਵਾਲਿਆਂ ਦੇ ਨਾਮ ਤੇ ਜ਼ਮੀਨ ਦੀ ਰਜਿਸਟਰੀ ਕਰਵਾ ਲਈ। ਬਾਅਦ ਵਿੱਚ ਪਲਾਟ ਕਥਿਤ ਤੌਰ ਤੇ ਉੱਚੀਆਂ ਦਰਾਂ ਤੇ ਵੇਚੇ ਗਏ ਸਨ ਤੇ ਈਡੀ ਨੇ ਬਿਲਡਰਾਂ, ਵਿਕਾਸਕਾਰਾਂ ਤੇ ਧੂਤ ਵਿਚਕਾਰ ਕਈ ਲੈਣ ਦੇਣ ਦੀ ਜਿਹੜੀਆਂ ਗੱਲਾਂ ਨੇ ਉਹ ਵੀ ਸਾਹਮਣੇ ਆਈਆਂ। ਰਿਕਾਰਡ ਜਦੋਂ ਫਰੋਲੇ ਗਏ ਤੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਦੋ ਮੈਰਿਜ ਪੈਲਸਾਂ ਦੇ ਵਿੱਚ ਵੀ ਨਿਵੇਸ਼ ਦਾ ਪਤਾ ਲੱਗਿਆ ਇਸ ਕੇਸ ਦੇ ਵਿੱਚ, ਤਾਂ ਇਹ ਗੱਲਾਂ ਸਾਹਮਣੇ ਆਈਆਂ ਨੇ ਤੇ ਇੱਕ ਭ੍ਰਿਸ਼ਟਾਚਾਰ ਦਾ ਬਹੁ ਚਰਚਿਤ ਮਾਮਲਾ, ਜਿਸ ਵਿੱਚ ਇੱਕ ਨਾਇਬ ਤਹਿਸੀਲਦਾਰ ਦੇ ਨਾਲ ਨਾਲ ਹੋਰ ਸਰਕਾਰੀ ਅਧਿਕਾਰੀ ਵੀ, ਪ੍ਰਾਪਰਟੀ ਡੀਲਰ ਵੀ ਜਿਹੜੇ ਇਸ ਮਾਮਲੇ ਵਿੱਚ ਅੜਿੱਕੇ ਚੜ੍ਹੇ ਨੇ। ਤੇ ਇਸੇ ਕਰਕੇ ਇਹਨਾਂ ਸਾਰਿਆਂ ਦੀਆਂ ਕੁੱਲ ਮਿਲਾ ਕੇ ਜਾਇਦਾਦਾਂ ਦੀ ਜਿਹੜੀ ਕੀਮਤ ਬਣਦੀ ਹੈ 12 ਕਰੋੜ ਤੋਂ 31 ਲੱਖ ਰੁਪਈਆ ਲਗਭਗ, ਉਹ ਜ਼ਬਤ ਕਰ ਲਈ ਗਈ ਹੈ। ਅਜਿਹੇ ਕੇਸਾਂ ਵਿੱਚ ਜੇਕਰ ਮਿਸਾਲੀ ਸਜ਼ਾ ਮਿਲੇ ਤਾਂ ਇਸ ਤਰ੍ਹਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ ਜਿਹੜੀਆਂ 2 ਨੰਬਰ ਦੀ ਕਮਾਈ ਨਾਲ ਬਣਾਈਆਂ ਜਾਂਦੀਆਂ ਨੇ, ਤਾਂ ਫਿਰ ਬਾਕੀ ਅਧਿਕਾਰੀਆਂ ਨੂੰ ਵੀ ਕੰਨ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਸਬਕ ਮਿਲਦਾ ਹੈ। ਹਾਲਾਂਕਿ ਕਾਰਵਾਈਆਂ ਪਹਿਲਾਂ ਵੀ ਹੋਈਆਂ ਨੇ, ਪਰ ਫਿਰ ਵੀ ਜਿਹੜੇ ਲਾਲਚੀ ਇਨਸਾਨ ਨੇ, ਸਰਕਾਰ ਦੇ ਅਧਿਕਾਰੀ ਛੋਟੇ ਹੋਣ ਜਾਂ ਵੱਡੇ, ਆਪਸੀ ਮਿਲੀ ਭੁਗਤ ਦੇ ਨਾਲ ਪ੍ਰਾਈਵੇਟ ਵਿਅਕਤੀਆਂ ਦੇ ਨਾਲ ਮਿਲ ਕੇ ਘਪਲੇਬਾਜ਼ੀਆਂ ਕਰਨ ਤੋਂ ਬਾਜ਼ ਨਹੀਂ ਆਉਂਦੇ।
ਤਾਂ ਇਸੇ ਕਰਕੇ ਫਿਰ ਜਦੋਂ ਅੜਿੱਕੇ ਚੜ੍ਹਦੇ ਨੇ ਕਾਨੂੰਨ ਦੇ, ਤਾਂ ਫਿਰ ਕਈ ਇਕੱਠੇ ਹੋ ਕੇ ਆਪਣੀਆਂ ਯੂਨੀਅਨਾਂ ਦੇ ਆਧਾਰ ਦੇ ਉੱਤੇ ਵੀ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਅਜਿਹੇ ਮਾਮਲਿਆਂ ਦੇ ਵਿੱਚ ਯੂਨੀਅਨ ਨੂੰ ਵੀ ਮਾੜੇ ਅਫਸਰਾਂ ਦਾ ਸਾਥ ਨਹੀਂ ਦੇਣਾ ਚਾਹੀਦਾ, ਤਾਂ ਹੀ ਪੰਜਾਬ ਤਰੱਕੀ ਕਰ ਸਕਦਾ ਹੈ। ਜੇਕਰ ਪੰਜਾਬ ਦੀ ਤਰੱਕੀ ਜਾਂ ਰੰਗਲਾ ਪੰਜਾਬ ਦੇ ਸੁਪਨੇ ਹਰ ਕੋਈ ਦੇਖ ਰਿਹਾ ਹੈ, ਪਰ ਪੂਰੇ ਉਹ ਤਾਂ ਹੀ ਹੋਣਗੇ ਜੇਕਰ ਇਮਾਨਦਾਰੀ ਦੇ ਨਾਲ ਕੰਮ ਕੀਤਾ ਜਾਏਗਾ। ਦੇਖਦੇ ਹਾਂ ਇਸ ਬਾਰੇ ਹੋਰ ਨਵੀਂ ਜਾਣਕਾਰੀ ਕੀ ਸਾਹਮਣੇ ਆਉਂਦੀ ਹੈ। ਫਿਲਹਾਲ ਈਡੀ ਨੇ ਇੱਕ ਵੱਡਾ ਐਕਸ਼ਨ ਲੈ ਕੇ ਕਰੋੜਾਂ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਏਗਾ, ਉਹ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।